ਧੰਨ ਧੰਨ guru nanak sahib ji ਦਾ ਪ੍ਰਕਾਸ਼ ਜਿਹੜਾ ਆ, ਉਹਨਾਂ ਦੇ ਪਿਤਾ ਦੇ ਪਿੰਡ ਡੇਰਾ ਬਾਬਾ ਲੁਹਾਰ, ਜਿਸ ਨੂੰ ਭੱਟੇ ਵਿੰਡ ਕਹਿੰਦੇ, ਉੱਥੇ ਹੋਇਆ ਕਿ ਜਾਂ ਉਹਨਾਂ ਦੇ ਮਾਤਾ ਜੀ ਦਾ ਪਿੰਡ ਜੋ ਚਾਹਲ ਪਿੰਡ ਹੈ ਲਾਹੌਰ ਦੇ ਨਜ਼ਦੀਕ, ਜਾਂ ਉੱਥੇ ਹੋਇਆ। ਇਹ ਅੱਜ ਦੇ ਸਮੇਂ 'ਚ ਸਵਾਲ ਕਰਨਾ ਜਾਂ ਇਸ ਸਵਾਲ ਦੀ ਖੋਜ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਆਮ ਤੌਰ ਤੇ ਆਪਾਂ ਸਾਰਿਆਂ ਨੇ ਇਹ ਪੜ੍ਹਿਆ ਕਿ ਧੰਨ ਧੰਨ guru nanak sahib ji ਦਾ ਪ੍ਰਕਾਸ਼ ਜਿਹੜਾ ਆ ਨਨਕਾਣਾ ਸਾਹਿਬ, ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਹੁਣ ਇੱਥੇ ਜਦੋਂ ਆਪਾਂ ਸਵਾਲ ਦੀ ਖੋਜ ਕਰਨ ਤੁਰਦੇ ਹਾਂ ਤੇ ਇਹ ਕੋਈ ਕਿੰਤੂ ਪਰੰਤੂ ਨਹੀਂ ਹੈ, ਇੱਕ ਵਿਚਾਰ ਆ। ਤੁਹਾਡੇ ਵਿੱਚ ਬਹੁਤ ਸਾਰੇ ਭੈਣ ਭਰਾ ਜਾਣਦੇ ਕਿ ਪਿਛਲੇ ਸਮੇਂ ਜਦੋਂ ਵੀ ਪਹਿਲੀ ਕਿਸੇ ਦੇ ਘਰ ਧੀ ਪੁੱਤ ਦੀ ਦਾਤ ਹੋਣੀ ਹੁੰਦੀ ਸੀ ਤਾਂ ਹਮੇਸ਼ਾ ਨਾਨਕੇ ਪਿੰਡ ਜਾਂਦੇ ਸੀ। ਜਿਵੇਂ ਬੇਬੇ ਨਾਨਕੀ ਦਾ ਨਾਂ ਨਾਨਕੇ ਪਿੰਡ ਜਾਣ ਕਰਕੇ ਨਾਨਕੀ ਪੈ ਗਿਆ, ਤੇ ਬੇਬੇ ਨਾਨਕੀ ਦਾ ਆਪਣਾ ਜਿਹੜਾ ਉਹਨਾਂ ਦਾ ਜਨਮ ਸੀ, ਉਹਨਾਂ ਦੇ ਮਾਤਾ ਜੀ ਦੇ ਪਿੰਡ ਚਾਹਲ ਨਜ਼ਦੀਕ ਲਾਹੌਰ ਵਿਖੇ ਹੋਇਆ। ਇਸ ਕਰਕੇ ਉਹਨਾਂ ਦੀ ਤਾਂ ਸਥਿਤੀ ਕਲੀਅਰ ਹੋ ਗਈ। ਤੇ ਜਦੋਂ ਦੂਜੀ ਔਲਾਦ ਹੁੰਦੀ ਸੀ, ਆਮ ਤੌਰ ਤੇ ਪਿਤਾ ਦੇ ਘਰ ਹੀ ਹੋ ਜਾਇਆ ਕਰਦਾ ਸੀ। ਤੇ ਹੁਣ ਗੁਰੂ ਨਾਨਕ ਸਾਹਿਬ ਦੀ ਜਿਹੜੇ ਪਿਤਾ ਜੀ ਸਨ, ਉਹਨਾਂ ਦਾ ਪੁਰਾਣਾ ਪਿੰਡ ਜਿਹੜਾ ਆ ਉਹ ਤਰਨਤਾਰਨ ਦੇ ਨਜ਼ਦੀਕ ਭੱਟੇ ਵਿੰਡ, ਜਿਹਨੂੰ ਅੱਜ ਕੱਲ੍ਹ ਡੇਰਾ ਬਾਬਾ ਲੁਹਾਰ ਬੋਲਦੇ ਨੇ। ਤਾਂ ਉਹਦੇ ਕਿ ਰਾਏ ਭੋਏ ਦੀ ਤਲਵੰਡੀ ਵੀ ਇੱਕ ਸ਼ਬਦ ਆਉਂਦਾ ਨਾ, ਆਪਾਂ ਸਾਰੇ ਜਾਣੇ ਸੁਣਦੇ ਰਾਏ ਭੋਏ ਦੀ ਤਲਵੰਡੀ। ਕੁਝ ਇਤਿਹਾਸਕਾਰਾਂ ਦਾ ਜਾਂ ਕੁਝ ਲੋਕਾਂ ਦਾ ਵਿਚਾਰ ਹੈ ਕਿ ਜਿਹੜਾ ਪਿੰਡ ਜਾਮਾ ਰਾਏ ਆ, ਜਾਮਾ ਰਾਏ ਪਿੰਡ ਬਿਲਕੁਲ ਇੱਕ ਜਾਂ ਡੇਢ ਕਿਲੋਮੀਟਰ ਹਟਵਾਂ ਆ ਪਿੰਡ ਡੇਰਾ ਬਾਬਾ ਲੁਹਾਰ ਤੋਂ, ਜਿੱਥੇ guru nanak sahib ji ਦੇ ਫਾਦਰ ਸਾਹਿਬ ਪਿਤਾ ਜੀ ਰਹਿੰਦੇ ਸਨ। ਉਹਨਾਂ ਦਾ ਪਿੰਡ ਡੇਰਾ ਬਾਬਾ ਲਾਹੌਰ ਪਿੰਡ ਤੋਂ ਬਾਹਰ-ਬਾਹਰ ਗੁਰਦੁਆਰਾ ਸਾਹਿਬ ਸਥਾਪਿਤ ਆ, ਜਿੱਥੇ ਬਾਅਦ ਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਏ ਸਨ ਉਸ ਮੁਬਾਰਕ ਸਥਾਨ ਦੇ ਉੱਪਰ। ਤਾਂ ਫਿਰ ਜੋ ਉਹਦੇ ਨਜ਼ਦੀਕ ਹੀ ਜਾਮਾ ਰਾਏ ਪਿੰਡ ਆ, ਕੁਝ ਇਤਿਹਾਸਕਾਰਾਂ ਦਾ ਜਾਂ ਕੁਝ ਲੋਕਾਂ ਦਾ ਵਿਚਾਰ ਹੈ ਕਿ ਜਿਹੜਾ ਰਾਏ ਭੋਏ ਆ, ਉਹ ਹੀ ਜਾਮਾ ਰਾਏ ਪਿੰਡ ਦਾ ਹੀ ਅੱਜ ਦਾ ਜਿਹੜਾ ਨਾਂ ਬਦਲ ਕੇ ਰਾਏ ਭੋਏ ਦੇ ਥਾਂ ਤੇ ਜਾਮਾ ਰਾਏ ਪੈ ਗਿਆ। ਇਸ ਕਰਕੇ ਕੁਝ ਲੋਕਾਂ ਦਾ ਇਹਦੇ ਬਾਰੇ ਵੀ ਖੋਜ ਕਰਨੀ ਚਾਹੀਦੀ ਆ ਜਾਂ ਇਤਿਹਾਸਕਾਰਾਂ ਨੂੰ ਜਾਂ ਸਥਿਤੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਇਹਨਾਂ ਵਿੱਚੋਂ ਕੀ ਸਹੀ ਆ ਤੇ ਕੀ ਗਲਤ ਆ। ਮੈਂ ਆਸ ਕਰਦਾ ਮੇਰੇ ਸੱਜਣ, ਮੇਰੇ ਭੈਣ ਭਰਾ ਇਹ ਗੱਲ ਨੂੰ ਜ਼ਰੂਰ ਦੱਸਣ ਕਿ ਜੇ ਜੇ ਤੇ ਰਾਏ ਭੋਏ ਦੀ ਤਲਵੰਡੀ ਦੀ ਆਪਾਂ ਗੱਲ ਕਰਦੇ ਹਾਂ, ਫਿਰ ਰਾਏ ਭੋਏ ਦੀ ਤਲਵੰਡੀ ਤੇ ਜਾਮਾ ਰਾਏ ਪਿੰਡ ਵਾ, ਜਿੱਥੇ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਮਿੱਠੀ ਜੱਚ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ ਬਾਹਰ-ਬਾਹਰ ਹੀ ਪਿੰਡ ਤੋਂ। ਤਾਂ ਉੱਥੇ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਆ। ਕੁਝ ਲੋਕਾਂ ਨੂੰ ਤੁਸੀਂ ਸਵਾਲ ਕਰੋਗੇ ਨਾ ਤਾਂ ਉਹ ਕਹਿਣਗੇ ਜੀ ਹਾਂਜੀ, ਰਾਏ ਭੋਏ ਦੇ ਰਾਏ ਭੋਏ ਦਾ ਪਿੰਡ ਇਹ ਸੀ। ਤੇ ਤਲਵੰਡੀ ਜਿਹੜੀ ਸੀ, ਤਲਵੰਡੀ ਹੁੰਦੀ ਖੇਤੀ ਨਾਲ ਜੁੜੇ ਹੋਏ ਇਲਾਕੇ ਨੂੰ, ਜਿੱਥੇ ਖੇਤੀ ਕੀਤੀ ਜਾਂਦੀ ਆ। ਰਾਏ ਭੋਏ ਉਹਦਾ ਨਾਂ ਸੀ ਤੇ ਉਹ ਫਿਰ ਕਿਹਾ ਜਾਂਦਾ ਸੀ ਕਿ ਉਹਨਾਂ ਦੀ ਇਹ ਤਲਵੰਡੀ ਹੈ, ਯਾਨੀ ਕਿ ਉਹਨਾਂ ਉਹ ਵਸਾਇਆ ਸੀ ਨਗਰ। ਇਸ ਕਰਕੇ ਇਹਦੀ ਖੋਜ ਜੇ ਹੋ ਜਾਵੇ ਤਾਂ ਸਾਨੂੰ ਇੱਕ ਵੱਡਾ ਇਤਿਹਾਸਕ ਪੱਖ ਸਾਡੇ ਸਾਹਮਣੇ ਆ ਸਕਦਾ ਕਿ ਬਾਬੇ ਨਾਨਕ ਦਾ ਜਿਹੜਾ ਪ੍ਰਕਾਸ਼ ਆ ਉਹ ਡੇਰਾ ਬਾਬਾ ਲਾਹੌਰ ਦੀ ਮੁਬਾਰਕ ਧਰਤੀ ਤੇ ਹੋਇਆ। ਹੋ ਸਕਦਾ ਕੋਈ ਸੱਜਣ ਇਹਦੇ ਬਾਰੇ ਜਾਣਦੇ ਵੀ ਹੋਣ, ਹੋ ਸਕਦਾ ਕੋਈ ਸੱਜਣ ਨਾ ਜਾਣਦੇ ਹੋਣ। ਮੈਂ ਇਹਨੂੰ ਦਾਅਵੇ ਨਾਲ ਨਹੀਂ ਕਹਿ ਰਿਹਾ, ਮੈਂ ਇੱਕ ਇਤਿਹਾਸ ਦੇ ਪੱਖਾਂ ਨੂੰ ਕਹਿ ਰਿਹਾ ਜਿਹੜੇ ਉੱਥੋਂ ਦੇ ਲੋਕਾਂ ਦਾ ਵਿਚਾਰ ਆ ਜਾਂ ਅੱਜ ਦੇ ਸਮੇਂ 'ਚ ਵੀ ਵਿਚਾਰ। ਆਪਾਂ ਸਾਰੇ ਇਹ ਕਹਿੰਦੇ ਆ ਨਨਕਾਣਾ ਸਾਹਿਬ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਨਨਕਾਣਾ ਸਾਹਿਬ।
ਅੱਜ ਕੱਲ੍ਹ ਨਨਕਾਣਾ ਸਾਹਿਬ ਆਪਾਂ ਸ਼ਬਦ ਵਰਤਦੇ ਹਾਂ, ਤੇ ਜੇ ਆਪਾਂ ਇਹ ਗੱਲ ਕਹੀਏ ਕਿ ਉਹਨਾਂ ਦੇ ਨਾਨਕੇ ਪਿੰਡ ਹੋਇਆ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼, ਕਿਉਂਕਿ ਦੋ ਹੀ ਜਗ੍ਹਾ ਹੋ ਸਕਦੀਆਂ ਪ੍ਰਕਾਸ਼, ਹੋਰ ਜਗ੍ਹਾ ਤੇ ਤੇ ਗੱਲ ਨਹੀਂ ਬਣਦੀ ਨਾ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਜੇ ਉਹਨਾਂ ਦਾ ਮਾਤਾ ਜੀ ਦੇ ਪਿੰਡ 'ਚ ਪ੍ਰਕਾਸ਼ ਹੁੰਦਾ ਤੇ ਫਿਰ ਉਹ ਪਿੰਡ ਚਾਹਲ ਤੇ ਨਜ਼ਦੀਕ ਲਾਹੌਰ ਆ, ਤੇ ਜੇ ਉਹਨਾਂ ਦੇ ਪਿਤਾ ਜੀ ਦਾ ਪਿੰਡ ਹੁੰਦਾ ਤੇ ਫਿਰ ਡੇਰਾ ਬਾਬਾ ਲੁਹਾਰ, ਜੋ ਅੱਜ ਕੱਲ੍ਹ ਤਰਨਤਾਰਨ 'ਚ ਆ। ਦੂਸਰਾ, ਆਪਾਂ ਸਾਰੇ ਜਾਣੇ ਜੋ ਕਿਤਾਬਾਂ 'ਚ ਪੜ੍ਹਦੇ ਹਾਂ, ਉਹਦੇ 'ਚ ਪੜ੍ਹਦੇ ਹਾਂ ਆਪਾਂ ਚੌਦਾਂ ਅਪ੍ਰੈਲ, ਚੌਦਾਂ ਅਪ੍ਰੈਲ ਤੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਲੇਕਿਨ ਅਸੀਂ ਜਦੋਂ ਅੱਜ ਕੱਲ੍ਹ ਦੇ ਸਮੇਂ ਨਾਲ ਮਨਾਉਂਦੇ ਹਾਂ, ਕਦੇ ਅਸੀਂ ਅਕਤੂਬਰ 'ਚ ਕਰਦੇ ਹਾਂ, ਐਤਕੀ ਨਵੰਬਰ 'ਚ ਕਰ ਰਹੇ ਹਾਂ, ਕਦੀ ਦਸੰਬਰ 'ਚ ਆ ਜਾਂਦਾ। ਇੱਥੇ ਵੀ ਇੱਕ ਗੱਲ ਬੜੀ ਜ਼ਰੂਰੀ ਆ, ਸਾਨੂੰ ਇਹਦੀ ਵੀ ਖੋਜ ਕਰਨੀ ਚਾਹੀਦੀ ਹੈ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜੀ ਡੇਟ ਸਹੀ ਆ ਤੇ ਕਿਹੜੀ ਡੇਟ ਗਲਤ ਆ। ਤੇ ਨਾ ਤਾਂ ਸਾਡਾ ਕੈਲੰਡਰ ਹੈਗਾ, ਨਾ ਸਾਡੇ ਕੋਈ ਫਿਕਸ ਦਿਹਾੜੇ ਹੈਗੇ ਨੇ, ਕਦੀ ਕੋਈ ਡੇਟ, ਕਦੀ ਕੋਈ ਡੇਟ। ਇਹ ਚੀਜ਼ਾਂ ਜਿਹੜੀਆਂ ਨੇ ਖਤਮ ਹੋਣੀਆਂ ਚਾਹੀਦੀਆਂ ਨੇ। ਇੱਕ ਪੱਕੀ ਤਰੀਕ ਜਿਹੜੀ ਆ ਸਿੱਖ ਹਿਸਟਰੀ ਦੇ ਨਾਲ ਜੁੜੀ ਹੋਣੀ ਚਾਹੀਦੀ ਆ, ਜਿੱਥੋਂ ਸਾਡੇ ਬੱਚੇ ਜਾਂ ਸਾਡੇ ਲੋਕ ਇਤਿਹਾਸ ਨੂੰ ਡੂੰਘੀ ਸਮਝ ਪਾ ਸਕਣ। ਮੈਂ ਤੁਹਾਡਾ ਆਪਣਾ principal Bachittar Singh Tarsikka, ਤੇ ਆਸ ਕਰਦਾ ਕਿ ਤੁਸੀਂ ਇਹਦੀ ਚੰਗੀ ਸੋਚ, ਕਿਉਂਕਿ ਆਪਾਂ ਜਿਹੜਾ ਵੀ ਗੱਲ ਕਰਨੀ ਹੁੰਦੀ ਹੈ, ਆਪਣਾ ਇੱਕ ਮਕਸਦ ਹੁੰਦਾ ਕਿ ਅਸੀਂ ਉਸ ਚੀਜ਼ ਤੇ ਗੱਲ ਕਰੀਏ ਜਿਹੜੀ ਸਾਨੂੰ ਬੜੀ ਲੋੜ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬੜੀ ਲੋੜ ਆ। ਹੁਣ ਆਪਾਂ ਇਦਾਂ ਹੀ ਕਹਿ ਦਿੰਦੇ ਨਨਕਾਣਾ ਸਾਹਿਬ, ਨਨਕਾਣਾ ਸਾਹਿਬ। ਹੁਣ ਜੇ ਸਾਨੂੰ ਕੋਈ ਪੁੱਛ ਲੇ ਨਨਕਾਣਾ ਸਾਹਿਬ ਕਿੱਥੇ ਹੋਇਆ ਆ, ਤਾਂ ਫਿਰ ਸਾਡੇ ਕੋਲ ਕੋਈ ਸਵਾਲ ਦਾ ਜਵਾਬ ਨਹੀਂ ਹੋਣਾ, ਹੋਣਾ ਵੀ ਚਾਹੀਦਾ ਨਾ। ਤੁਸੀਂ ਸਭ ਜਾਣਦੇ ਹੋ ਕਿ ਨਨਕਾਣਾ ਸਾਹਿਬ ਦੀ ਮੁਬਾਰਕ ਧਰਤੀ ਤੇ guru nanak sahib ji ਨੇ ਖੇਤੀ ਕੀਤੀ ਜਦੋਂ ਪੰਦਰਾਂ ਸੌ ਅਠਾਰਾਂ ਨੂੰ ਆ ਗਏ। ਉਹਦੇ ਲਾਗੇ ਹੀ ਤਾਂ ਡੇਰਾ ਬਾਬਾ ਨਾਨਕ, ਜਿੱਥੇ ਅੱਜ ਕੱਲ੍ਹ ਕੋਰੀਡੋਰ ਆ, ਉਹਦੇ ਨਾਲ ਹੀ ਪੱਖੋਕੇ ਪਿੰਡ ਆ, ਜੋ ਧੰਨ ਧੰਨ guru nanak sahib ji ਦੇ ਸਹੁਰਿਆਂ ਦਾ ਪਿੰਡ ਸੀ। ਤੇ ਵੈਸੇ ਗੁਰੂ ਨਾਨਕ ਸਾਹਿਬ ਦੀ ਸ਼ਾਦੀ ਤਾਂ ਬਟਾਲੇ ਹੋਈ ਸੀ, ਕਿਉਂਕਿ ਉਹ ਬਟਾਲੇ ਵੀ ਰਹਿੰਦੇ ਸਨ, ਸੌਖੇ ਸਨ ਉਹ ਪਰਿਵਾਰ। ਲੇਕਿਨ ਜਿਹੜਾ ਪੱਖੋਕੇ ਪਿੰਡ ਆ, ਜਿਹੜੇ ਵੀਰ ਇਤਿਹਾਸ ਜਾਣਦੇ ਉਹਨਾਂ ਨੂੰ ਪਤਾ ਕਿ ਪੱਖੋਕੇ ਪਿੰਡ ਜਿਹੜਾ guru nanak sahib ji ਦੇ ਸਹੁਰਿਆਂ ਦਾ ਪਿੰਡ ਸੀ। ਤੇ ਉਸ ਤੋਂ ਅਗਲੇ ਪਾਸੇ ਨਨਕਾਣਾ ਸਾਹਿਬ ਦੇ ਆਪਾਂ ਦਰਸ਼ਨ ਕਰਨ ਵੀ ਵੇਖ ਜਾਂਦੇ ਹਾਂ ਕੋਰੀਡੋਰ ਤੋਂ। ਫਿਰ ਇਹ ਗੱਲ ਨੂੰ ਸਾਨੂੰ ਸਮਝ ਲੈਣਾ ਚਾਹੀਦਾ ਕਿ ਗੱਲ ਕਿੱਥੋਂ ਤੇ ਕਿੱਧਰ ਨੂੰ ਜਾਂਦੀ ਆ। ਹੋ ਸਕੇ ਤੇ ਕੋਈ ਭੈਣ ਭਰਾ ਜਿਹਨੂੰ ਇਹਦੇ ਬਾਰੇ ਚੰਗੀ ਹੋਰ ਜਾਣਕਾਰੀ ਹੋਵੇ, ਜ਼ਰੂਰ ਆਪਣਾ ਸਪਸ਼ਟ ਉੱਤਰ ਦੇਵੇ, ਆਪਣਾ ਕਮੈਂਟ ਦੇਵੇ, ਤਾਂ ਕਿ ਅਸੀਂ ਇਸ ਚੀਜ਼ ਨੂੰ ਬਹਿਸ ਨਹੀਂ ਕਰਨੀ, ਇਹਨੂੰ ਵਿਚਾਰ ਕਰਨਾ ਆ ਕਿ ਆਖਰਕਾਰ ਅਸੀਂ ਆਪਣੀ ਸਿੱਖ ਹਿਸਟਰੀ ਦੀ ਛਾਨਣੀ ਤੇ ਮਾਰੀਏ ਥੋੜ੍ਹੀ ਬਹੁਤੀ। ਜੇ ਰੱਬ ਸੋਹਣੇ ਨੇ ਸਾਨੂੰ ਪੜ੍ਹਾਈ ਲਿਖਾਈ ਦਿੱਤੀ ਆ, ਸਾਨੂੰ ਘਰ ਚੰਗੇ ਦਿੱਤੇ ਆ, ਸਾਨੂੰ ਬੋਲਣ ਦੀ ਜਾਂ ਸਾਨੂੰ ਵਿਚਾਰਨ ਦੀ ਸਾਡੇ ਤੁਹਾਡੇ ਵਰਗੇ ਭੈਣ ਭਰਾਵਾਂ ਸਾਰਿਆਂ ਨੂੰ ਸ਼ਕਤੀ ਦਿੱਤੀ ਆ, ਤਾਂ ਅਸੀਂ ਉੱਤੇ ਵਿਚਾਰ ਤੇ ਕਰਨਾ ਹੀ ਚਾਹੀਦਾ ਨਾ ਕਿ ਇਹ ਗੱਲ ਕਿਵੇਂ ਤੇ ਕਿੰਜ ਕਿੱਧਰ ਨੂੰ ਤੁਰੀ ਜਾਂਦੀ ਹੈ, ਸਾਡੀ ਹਿਸਟਰੀ ਕਿਉਂ ਖਰਾਬ ਕੀਤੀ ਜਾ ਰਹੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।